ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਣਾਉਣ ਵਿੱਚ ਵੀ ਬਹੁਤ ਹੀ ਆਸਾਨ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ 4-4 ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਮੈਂ ਡਬਲ ਵੂਲ ਦੇ ਨਾਲ ਬਣਾ ਰਹੀ ਹਾਂ। ਤੁਸੀਂ ਸਿੰਗਲ ਵੂਲ ਦੇ ਨਾਲ ਵੀ, ਕਿਸੇ ਵੀ ਵੂਲ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ। 4-4 ਦੇ ਹਿਸਾਬ ਨਾਲ ਕੁੰਡੇ ਪੈਣੇ ਨੇ ਤੇ ਦੋ ਕੁੰਡੇ ਐਜ ਵਾਸਤੇ ਚਾਹੀਦੇ ਨੇ। ਤੇ ਇਹ ਜਿਹੜਾ ਡਿਜ਼ਾਈਨ ਹੈ, ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹਦੇ ਵਿੱਚ ਗੈਪ ਜਿਹੜਾ ਵਧਾ ਘਟਾ ਸਕਦੇ ਜੇ ਤੇ ਕਿਸੇ ਵੀ ਕਲਰ ਤੇ ਇਹਨੂੰ ਪਾ ਸਕਦੇ, ਕਿਉਂਕਿ ਡਿਜ਼ਾਈਨ ਮੋਟਾ-ਮੋਟਾ ਆ ਤੇ ਬਹੁਤ ਜ਼ਿਆਦਾ ਹੀ ਉੱਠੇਗਾ। ਤੁਸੀਂ ਇਸ ਨੂੰ ਹਰ ਇੱਕ ਕਲਰ ਤੇ ਪਾ ਕੇ ਰੈਡੀ ਕਰ ਸਕਦੇ ਜੇ। ਬਹੁਤ ਸੋਹਣਾ, ਸਿੰਪਲ, ਸੌਖਾ ਡਿਜ਼ਾਈਨ ਆ। ਤੇ ਇਸ ਡਿਜ਼ਾਈਨ ਜਿਹੜਾ ਵਾ, ਇਹ ਸਿੱਧੀ ਸਾਈਡ ਤੇ ਉਲਟੀ ਸਾਈਡ ਦੋਨਾਂ ਤੋਂ ਹੀ ਬਣਨਾ ਆ। ਤੇ ਜਿਹੜਾ ਤੁਸੀਂ ਗੈਪ ਦੀਆਂ ਸਲਾਈਆਂ, ਉਹ ਆਪਣੀ ਮਰਜ਼ੀ ਨਾਲ ਤੁਸੀਂ ਜਿੰਨੀਆਂ ਚਾਹੋ ਪਾ ਸਕਦੇ ਜੇ। ਬਾਰਡਰ ਜ਼ਰੂਰ ਬਣਾ ਲਿਓ, ਬਾਰਡਰ ਬਣਨ ਤੋਂ ਬਾਅਦ ਡਿਜ਼ਾਈਨ ਬਣੇਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਆਪਾਂ ਪਹਿਲਾਂ ਸਿੱਧੀ ਸਿੱਧੀ ਬਣਾ ਲਾਂਗੇ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਆਪਣੇ ਜੇਕਰ ਕੁੰਡੇ ਵਧਾਉਣੇ ਘਟਾਉਣੇ ਨੇ ਤੇ ਆ ਪਹਿਲੀ ਸਿਲਾਈ ਦੇ ਵਿੱਚ ਵਧਾ ਘਟਾ ਸਕਦੇ ਜੇ। ਤੇ ਇਹਦਾ ਡਿਜ਼ਾਈਨ ਜਿਹੜਾ ਉਹ ਉਲਟੀ ਸਾਈਡ ਤੋਂ ਬਣਨਾ ਆ। ਬਹੁਤ ਹੀ ਸੋਹਣਾ ਸੌਖਾ ਡਿਜ਼ਾਈਨ ਆ। ਵੂਲ ਜ਼ਿਆਦਾ ਬਰੀਕ ਸੀ, ਇਸ ਲਈ ਮੈਂ ਡਬਲ ਕੀਤੀ ਹੋਈ ਆ। ਤੁਸੀਂ ਜਿਹੜੀ ਨਾਰਮਲ ਵੂਲ ਲੈ ਸਕਦੇ ਹੋ, ਜਿਹੜੀ 9 ਨੰਬਰ ਦੀਆਂ ਸਲਾਈਆਂ ਤੇ ਬਣ ਜਾਂਦੀ ਆ, ਉਹਦੇ ਨਾਲ ਇਹ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਬਣੇਗਾ। ਜ਼ਿਆਦਾ ਬਰੀਕ ਵੂਲ ਤੇ ਬਣਾਓਗੇ ਤੇ ਡਿਜ਼ਾਈਨ ਬਹੁਤਾ ਜ਼ਿਆਦਾ ਮੋਟਾ ਨਹੀਂ ਬਣੇਗਾ। ਪਹਿਲੀ ਸਿਲਾਈ ਜਿਹੜੀ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲਈ ਆ। ਦੂਸਰੀ ਸਿਲਾਈ ਆਪਾਂ ਉਲਟੇ ਪਾਸਿਓਂ ਪੂਰੀ ਉਲਟੀ ਬਣਾ ਲੈਣੀ ਆ। ਤੇ ਗੈਪ ਵਾਲੀਆਂ ਸਲਾਈਆਂ ਤੁਸੀਂ ਜਿੰਨੀਆਂ ਚਾਹੋ ਬਣਾ ਸਕਦੇ ਜੀ, ਉਲਟੀਆਂ ਸਿੱਧੀਆਂ, ਉਹ ਤੁਹਾਡੀ ਆਪਣੀ ਚੋਇਸ ਆ। ਤੁਸੀਂ ਦੋ ਸਿੱਧੀਆਂ ਦੋ ਉਲਟੀਆਂ ਵੀ ਬਣਾ ਸਕਦੇ ਜਾਂ ਤੁਸੀਂ ਇੱਕ ਸਿੱਧੀ ਤੇ ਇੱਕ ਉਲਟੀ ਵੀ ਬਣਾ ਸਕਦੇ ਜੇ। ਇਹ ਤੁਹਾਡੀ ਆਪਣੀ ਮਰਜ਼ੀ ਹੋਏਗੀ, ਤੁਸੀਂ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰ ਸਕਦੇ ਜੇ। ਜੇ ਤੁਸੀਂ ਥੋੜਾ ਜਿਹਾ ਸੰਘਣਾ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਦੋ ਸਲਾਈਆਂ ਬਣਾ ਲਓ, ਜੇ ਥੋੜਾ ਜਿਹਾ ਵਿਰਲਾ ਬਣਾਉਣਾ ਆ ਤੇ ਚਾਰ ਸਲਾਈਆਂ ਬਣਾ ਲਓ। ਇਸ ਤਰ੍ਹਾਂ ਸਿੱਧੀ ਤੇ ਉਲਟੀ ਸਿਲਾਈ ਆਪਾਂ ਬਣਾ ਲਈ ਆ। ਹੁਣ ਆ ਗਏ ਆ ਸਿੱਧੀ ਸਿਲਾਈ ਤੇ, ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਧਾਗਾ ਘੁਮਾ ਕੇ ਜਾਲੀ ਪਾਉਣੀ ਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗਾ ਘੁਮਾ ਕੇ ਜਾਲੀ ਪਾਉਣੀ, ਭਾਵੇਂ ਧਾਗਾ ਅੱਗੇ ਕਰਕੇ ਜਾਲੀ ਪਾਉਂਦੇ ਜਾਓ, ਹਰ ਇੱਕ ਕੁੰਡੇ ਦੇ ਨਾਲ ਜਾਲੀ ਪੈਂਦੀ ਜਾਣੀ ਆ। ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਬਣਾਇਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤੇ ਫਿਰ ਪਿੱਛੇ ਨੂੰ ਬੁਣ ਲਿਆ ਤੇ ਜਾਲੀ ਸਾਡੀ ਆਪਣੇ ਆਪ ਜਿਹੜੀ ਬਣ ਜਾਏਗੀ। ਇਸੇ ਤਰ੍ਹਾਂ ਤੁਸੀਂ ਪੂਰੀ ਜਿਹੜੀ ਥਰਡ ਰੋ ਆ ਉਹ ਬਣਾ ਕੇ ਕੰਪਲੀਟ ਕਰ ਲੈਣੀ ਆ। ਹਰ ਇੱਕ ਕੁੰਡੇ ਦੇ ਨਾਲ ਇੱਕ ਇੱਕ ਆਪਾਂ ਜਾਲੀ ਪਾਉਂਦੇ ਜਾਣਾ। ਜਾਲੀ ਇਸ ਲਈ ਪਾਉਣੀ ਆ ਕਿ ਸਾਡੇ ਜਿਹੜੇ ਕੁੰਡੇ ਆ ਥੋੜੇ ਜਿੰਨੇ ਲੂਜ਼ ਹੋ ਜਾਣ। ਹੋਰ ਜਾਲੀ ਪਾਉਣ ਦਾ ਕੋਈ ਵੀ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਕੋਈ ਵੀ ਜਾਲੀ ਵਾਲਾ ਡਿਜ਼ਾਈਨ ਨਹੀਂ ਬਣੇਗਾ।
ਸਿਰਫ ਕੁੰਡਿਆਂ ਨੂੰ ਲੂਜ਼ ਕਰਨ ਲਈ ਆਪਾਂ ਜਾਲੀ ਪਾ ਰਹੇ ਹਾਂ। ਹਰ ਇੱਕ ਕੁੰਡੇ ਦੇ ਨਾਲ ਜਾਲੀ ਆਪਾਂ ਜਿਹੜੀ ਪਾ ਲੈਣੀ ਹੈ ਤੇ ਲਾਸਟ ਤੇ ਇੱਕ ਕੁੰਡਾ ਜਿਹੜਾ ਨੂੰ ਆਪਾਂ ਸਿੰਪਲ ਬਣਾ ਲੈਣਾ। ਇੱਥੇ ਆਪਾਂ ਜਾਲੀ ਨਹੀਂ ਪਾਈ, ਜਿਵੇਂ ਸਟਾਰਟਿੰਗ ਤੇ ਆਪਾਂ ਨਹੀਂ ਸੀ ਪਾਈ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਇਹ ਤੁਸੀਂ ਧਿਆਨ ਨਾਲ ਦੇਖਣੀ ਹੈ ਸਿਲਾਈ। ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਧਾਗਾ ਆਪਣਾ ਜਿਹੜਾ ਬੈਕ ਸਾਈਡ ਤੇ ਲੈ ਜਾਵਾਂਗੇ। ਫਿਰ ਚਾਰ ਕੁੰਡੇ ਆਪਾਂ ਇੱਧਰ ਵਾਲੀ ਸਿਲਾਈ ਤੇ ਪਾਉਣੇ ਆ ਤੇ ਆ ਜਿਹੜੇ ਵਲ ਆ ਇਹਨਾਂ ਨੂੰ ਉਤਾਰਦੇ ਜਾਣਾ। 1, 2, 3 ਤੇ 4। ਆ ਜਿਹੜੇ ਆਪਾਂ ਵਿੱਚ ਜਾਲੀਆਂ ਪਾਈਆਂ ਸੀ, ਇਹਨਾਂ ਨੂੰ ਆਪਾਂ ਉਤਾਰ ਲੈਣਾ ਵਾ। ਫਿਰ ਚਵਾਂ ਕੁੰਡਿਆਂ ਨੂੰ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ। ਧਾਗਾ ਸਾਡਾ ਬੈਕ ਸਾਈਡ ਤੇ ਆ, ਉਲਟੀ ਸਿਲਾਈ ਆ, ਬੈਕ ਸਾਈਡ ਤੇ ਧਾਗਾ ਆ। 1, 2, 3, ਚਾਰ ਕੁੰਡੇ ਆਪਾਂ ਲੂਜ਼ ਕੀਤੇ। ਹੁਣ ਚਵਾਂ ਕੁੰਡਿਆਂ ਦੇ ਕੋਲੋਂ ਆਹ ਵਾਲੀ ਜਗ੍ਹਾ ਤੋਂ ਆਪਾਂ ਇੱਕ ਕੁੰਡਾ ਬਣਾਉਣਾ, ਥੋੜਾ ਜਿਹਾ ਲੂਜ਼ ਰੱਖਣਾ। ਫਿਰ ਆਪਾਂ ਇਹ ਚਵੇਂ ਕੁੰਡੇ ਜਿਹੜੇ ਇਹਨਾਂ ਨੂੰ ਬੈਕ ਲੂਪ ਦੇ ਨਾਲ ਬੁਣਨਾ ਇਕੱਠਿਆਂ ਨੂੰ। ਚਵਾਂ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਬੁਣਨਾ ਆ। ਇਹਨਾਂ ਨੂੰ ਫਿਰ ਆਪਾਂ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ। ਇੱਕ ਵਾਰ ਫੇਰ ਆਪਾਂ ਉਸੇ ਹੋਲ ਦੇ ਵਿੱਚੋਂ ਇੱਕ ਕੁੰਡਾ ਬਣਾਉਣਾ। ਸਾਡੇ ਤਿੰਨ ਕੁੰਡੇ ਹੋ ਗਏ ਤੇ ਫੇਰ ਆਪਾਂ ਇਹਨਾਂ ਚਵਾਂ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ। ਇਹ ਸਾਡੇ ਚਾਰ ਤੋਂ ਫਿਰ ਚਾਰ ਕੁੰਡੇ ਬਣ ਗਏ। ਫਿਰ ਵੇਖੋ, ਚਾਰ ਕੁੰਡੇ ਲੂਜ਼ ਕਰਾਂਗੇ, 1, 2, 3, 4। ਚਾਰ ਕੁੰਡੇ ਲੂਜ਼ ਕਰ ਲਏ। ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਪਾ ਲਾਂਗੇ ਤੇ ਇਸ ਤਰੀਕੇ ਦੇ ਨਾਲ ਪਹਿਲਾਂ ਇਹਨਾਂ ਦੇ ਕੋਲੋਂ ਇੱਕ ਐਕਸਟਰਾ ਲੂਪ ਲਵਾਂਗੇ, ਫਿਰ ਇਹਨਾਂ ਚਵਾਂ ਕੁੰਡਿਆਂ ਨੂੰ ਬੁਣਾਂਗੇ ਇਕੱਠੇ, ਫਿਰ ਇਹਨਾਂ ਦੇ ਕੋਲੋਂ ਇੱਕ ਲੂਪ ਲਵਾਂਗੇ ਤੇ ਫਿਰ ਇਹਨਾਂ ਨੂੰ ਇੱਥੋਂ ਕੋਲੋਂ ਲੂਪ ਲੈਣਾ ਇੱਕ, ਫਿਰ ਇਹਨਾਂ ਚਵਾਂ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਲੈਣਾ। ਲਾਸਟ ਵਾਰੀ ਤੁਸੀਂ ਇਸ ਤਰ੍ਹਾਂ ਧਾਗਾ ਪਾ ਲਓ ਤਾਂ ਕਿ ਆਸਾਨੀ ਦੇ ਨਾਲ ਬੁਣਿਆ ਜਾਵੇ। ਫਿਰ ਵੇਖੋ, 1, 2, 3, 4, ਚਾਰ ਕੁੰਡੇ ਆਪਾਂ ਲੂਜ਼ ਕਰ ਲਏ। ਇਹ ਵੀ ਵਲ ਜਿਹੜਾ ਆਪਾਂ ਲਾਹ ਦੇਣਾ ਤਾਂ ਕਿ ਕੁੰਡੇ ਸਾਡੇ ਸਹੀ ਤਰੀਕੇ ਦੇ ਨਾਲ ਲੂਜ਼ ਹੋ ਜਾਣ। ਇੱਥੋਂ ਆਪਾਂ ਇੱਕ ਐਕਸਟਰਾ ਕੁੰਡਾ ਲੈਣਾ, ਫਿਰ ਇਹਨਾਂ ਚਵਾਂ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਨਾ ਇਸ ਤਰੀਕੇ ਦੇ ਨਾਲ। ਚਵਾਂ ਕੁੰਡਿਆਂ ਨੂੰ ਇਕੱਠੇ ਬੁਣਿਆ, ਫਿਰ ਇਹਨਾਂ ਦੇ ਕੋਲੋਂ ਆਪਾਂ ਇੱਕ ਕੁੰਡਾ ਬਣਾਉਣਾ, ਤਿੰਨ ਹੋ ਗਏ। ਫਿਰ ਆਪਾਂ ਇਹਨਾਂ ਨੂੰ ਇਕੱਠੇ ਬੁਣਨਾ। ਕੋਈ ਵੀ ਕੁੰਡਾ ਸਾਡਾ ਇੱਥੇ ਘੱਟ ਵੱਧ ਨਹੀਂ ਰਿਹਾ, ਸਾਰੇ ਕੁੰਡੇ ਬਰਾਬਰ ਹੀ ਰਹਿ ਰਹੇ ਨੇ। 1, 2, 3 ਤੇ 4। ਚਾਰ ਕੁੰਡੇ ਆਪਾਂ ਲੂਜ਼ ਕਰ ਲਏ ਆ। ਫਿਰ ਚਵਾਂ ਕੁੰਡਿਆਂ ਦੇ ਕੋਲੋਂ ਇੱਥੋਂ ਇੱਕ ਐਕਸਟਰਾ ਕੁੰਡਾ ਲਵਾਂਗੇ, ਫਿਰ ਇਹਨਾਂ ਚਵਾਂ ਨੂੰ ਇਕੱਠੇ ਬੁਣਾਂਗੇ ਬੈਕ ਲੂਪ ਦੇ ਨਾਲ, ਫਿਰ ਇਹਨਾਂ ਦੇ ਕੋਲੋਂ ਕੁੰਡਾ ਲਵਾਂਗੇ, ਫਿਰ ਇੱਕ ਵਾਰ ਇਹਨਾਂ ਨੂੰ ਇਕੱਠੇ ਬੁਣਾਂਗੇ। ਇਸ ਤਰੀਕੇ ਦੇ ਨਾਲ ਵਲ ਪਾ ਲਓ, ਥੋੜ੍ਹਾ ਸੌਖਾ ਹੋ ਜਾਂਦਾ। ਲਾਸਟ ਤੇ ਇੱਕ ਕੁੰਡਾ ਆਪਾਂ ਉਲਟਾ ਬਣਾ ਲੈਣਾ। ਇਸ ਤਰ੍ਹਾਂ ਸਾਡੀ ਚੌਥੀ ਸਿਲਾਈ ਬਣ ਗਈ। ਡਿਜ਼ਾਈਨ ਬਹੁਤ ਹੀ ਪਿਆਰਾ ਬਣਦਾ ਆ। ਹੁਣ ਆਪਾਂ ਆ ਗਏ ਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਸਾਰੇ ਕੁੰਡੇ ਆਪਾਂ ਬੈਕ ਲੂਪ ਦੇ ਨਾਲ ਸਿੱਧੇ ਸਿੱਧੇ ਬਣਾ ਲੈਣੇ। 1, 2, 3 ਤੇ 4। ਫਿਰ ਆਪਾਂ ਬੈਕ ਲੂਪ ਦੇ ਨਾਲ ਸਾਰੇ ਕੁੰਡੇ ਸਿੱਧੇ ਬਣਾਉਣੇ ਆ। ਇਹ ਸਾਡੀ ਤੀਸਰੀ ਸਿਲਾਈ ਹੈ ਡਿਜ਼ਾਈਨ ਦੀ, ਸੌਰੀ, ਪੰਜਵੀਂ ਸਿਲਾਈ ਆ। ਚਾਰ ਸਿਲਾਈਆਂ ਆਪਾਂ ਬਣਾ ਚੁੱਕੇ ਆ, ਪੰਜਵੀਂ ਸਿਲਾਈ ਹੈ ਸਾਡੀ ਡਿਜ਼ਾਈਨ ਦੀ। ਸਾਰੇ ਕੁੰਡੇ ਆਪਾਂ ਸਿੱਧੇ ਬਣਾ ਕੇ ਕੰਪਲੀਟ ਕਰ ਲੈਣੇ। ਬੈਕ ਲੂਪ ਦੇ ਨਾਲ ਆਪਾਂ ਸਾਰੇ ਕੁੰਡੇ ਬੁਣਨੇ ਨੇ। ਜਿੰਨੇ ਵੀ ਸਾਡੇ ਕੋਲ ਕੁੰਡੇ ਨੇ, ਸਾਰੇ ਆਪਾਂ ਬੈਕ ਲੂਪ ਦੇ ਨਾਲ ਬੁਣਦੇ ਜਾਣਾ ਹੈ। ਪੰਜਵੀਂ ਸਿਲਾਈ ਇਸ ਤਰ੍ਹਾਂ ਬਣ ਗਈ। ਹੁਣ ਆ ਗਏ ਹਾਂ ਛੇਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ। ਛੇਵੀਂ ਸਿਲਾਈ ਆ। ਛੇਵੀਂ ਸਿਲਾਈ ਦੇ ਵਿੱਚ ਸਾਰੇ ਕੁੰਡੇ ਆਪਾਂ ਉਲਟੇ ਬਣਾ ਲਏ। ਸਿਰਫ ਦੋ ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣਨਾ ਹੈ, ਬਾਕੀ ਸਿਲਾਈਆਂ ਜਿਹੜੀਆਂ ਉਲਟੀਆਂ ਸਿੱਧੀਆਂ ਬਣਨੀਆਂ। ਤੁਸੀਂ ਜਿੰਨਾ ਚਾਹੋ ਗੈਪ ਦੇ ਸਕਦੇ ਜੇ, ਜਿਵੇਂ ਇੱਥੇ ਆਪਾਂ ਇੱਕ ਸਿਲਾਈ ਦਾ ਹੀ ਗੈਪ ਦਿੱਤਾ ਹੈ। ਹੁਣ ਫੇਰ ਆਪਾਂ ਇੱਕ ਸਿੱਧੀ ਉਲਟੀ ਸਿਲਾਈ ਬਣਾਵਾਂਗੇ ਤੇ ਫੇਰ ਇਹੀ ਡਿਜ਼ਾਈਨ ਬਣਾਵਾਂਗੇ। ਵੇਖੋ ਇਸ ਤਰੀਕੇ ਦੇ ਨਾਲ, ਤੇ ਜਦੋਂ ਅੱਗੇ ਤੋਂ ਅੱਗੇ ਇਹੀ ਡਿਜ਼ਾਈਨ ਆਪਾਂ ਬਾਰ-ਬਾਰ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।